ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਅਸਲ ਦੇ ਵਿੱਚ ਇੱਕ ਹੋਰ ਜਿਹੜਾ ਪਿਛਲੇ ਕੁਝ ਟਾਈਮ ਤੋਂ ਜਿਹੜੀ ਚੀਜ਼ ਦੇ ਬਾਰੇ 'ਚ ਚਿੰਤਾ ਕਰਨੀ ਚਾਹੀਦੀ ਆ ਹਰੇਕ ਹੀ ਬੰਦੇ ਨੂੰ, ਚਾਹੇ ਕਿਸੇ ਵੀ ਤਬਕੇ ਦਾ ਹੈ, ਉਹ ਹੈਗੀ ਆ ਆਪਣਾ ਖਾਣਾ। ਇਨਸਾਨ ਖਾਣਾ ਖਾਂਦਾ ਕਿਉਂਕਿ ਸਰੀਰ ਦਾ ਫਿਊਲ ਆ, ਸਰੀਰ ਦਾ ਚਲਾਉਣ ਲਈ, ਇੰਜਣ ਨੂੰ ਚਲਾਉਣ ਲਈ ਉਹ ਚੀਜ਼ਾਂ ਚਾਹੀਦੀਆਂ ਨੇ। ਪਰ ਹੁਣ ਸੋਚੋ ਜੇ ਜਿਹੜੀਆਂ ਆਪਾਂ ਚੀਜ਼ਾਂ ਖਾਂਦੇ ਆ ਸਾਰਾ ਦਿਨ, ਚਾਹੇ ਉਹ ਕੋਈ ਵੀ ਚੀਜ਼ ਖਾਂਦੇ ਆ, ਜੇ ਉਸ ਹਰ ਚੀਜ਼ ਹੀ ਜ਼ਹਿਰ ਬਣ ਜੇ। ਹੁਣ ਤਾਂ ਹਾਲ ਇਹ ਹੋ ਗਿਆ ਕਿ ਡਾਕਟਰਾਂ ਨੇ ਵੀ ਇਹ ਕਹਿਣਾ ਸ਼ੁਰੂ ਕਰਤਾ ਕਿ ਦੁੱਧ ਨਾਲ ਰਿਲੇਟਡ ਜਿੰਨੀਆਂ ਵੀ ਚੀਜ਼ਾਂ ਨੇ ਉਹ ਬੰਦ ਕਰ ਦਿਓ ਖਾਣੀਆਂ, ਕਿਉਂਕਿ ਦੁੱਧ ਸਹੀ ਨਹੀਂ ਹੈਗਾ। ਬਹੁਤ ਸਾਰੇ ਡਾਕਟਰ ਤਾਂ ਇਵਨ ਮੈਂ ਖੁਦ ਪਰਸਨਲੀ ਇੱਕ ਜਾਂ ਦੋ ਡਾਕਟਰਸ ਨੂੰ ਮਿਲਿਆ ਤਾਂ ਉਹ ਵੀ ਹੱਸ ਕੇ ਕਹਿੰਦੇ ਫਰੂਟ ਰਹਿਣ ਹੀ ਦਿਆ ਕਰੋ ਖਾਣ ਨੂੰ, ਫਰੂਟ ਬਿਲਕੁਲ ਨਾ ਖਾਓ। ਇੱਥੋਂ ਤੱਕ ਹਾਲਤ ਗਈ ਆ। ਰਵੀਸ਼ ਕੁਮਾਰ ਇੱਕ ਮਤਲਬ ਕਹਿੰਦਾ ਕਹਾਉਂਦਾ ਨਾਮ ਹੈਗਾ ਪੱਤਰਕਾਰੀ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ। ਇੱਕ ਇਹੋ ਜਿਹਾ ਨਾਮ ਜਿਹੜਾ ਨਾ ਕਿਸੇ ਤੋਂ ਡਰਦਾ, ਇੱਕ ਨਿੱਡਰ ਪੱਤਰਕਾਰ ਆ। ਨਾਰਮਲ ਤੌਰ ਦੇ ਉੱਪਰ ਸਰਕਾਰਾਂ ਦੇ ਅਗੇਂਸਟ, ਉਹਨਾਂ ਦੀ ਪਾਲਿਸੀ ਦੇ ਅਗੇਂਸਟ ਵੀਡੀਓ ਬਣਾਉਂਦੇ ਆ, ਪਰ ਪਿੱਛੇ ਜਿਹੇ ਉਹਨਾਂ ਦਾ ਇੱਕ ਵੀਡੀਓ ਸਪੈਸ਼ਲੀ ਇਸ ਚੀਜ਼ ਦੇ ਉੱਪਰ ਆਇਆ, ਖਾਣੇ ਦੇ ਵਿੱਚ ਅਸਲ ਦੇ ਵਿੱਚ ਆਪਾਂ ਖਾ ਕੀ ਰਹੇ ਹਾਂ, ਤਾਂ ਉਹੀ ਚੀਜ਼ ਹੈਗੀ ਆ, ਉਹਦੇ ਇਰਦ ਗਿਰਦ ਹੀ ਮੇਰਾ ਅੱਜ ਦਾ ਵੀਡੀਓ ਹੈਗਾ। ਤੁਹਾਨੂੰ ਡਰਾਉਣ ਲਈ ਨਹੀਂ ਹੈਗਾ, ਪਰ ਫਿਰ ਵੀ ਇੱਕ ਜਦੋਂ ਪਤਾ ਹੋਵੇ ਤਾਂ ਥੋੜਾ ਅਵੇਅਰ ਹੋ ਜਾਂਦਾ ਬੰਦਾ, ਕੁਛ ਨਾ ਕੁਛ ਥੋੜਾ ਬਹੁਤ ਕੋਈ ਕਦਮ ਉਠਾਏ ਜਾ ਸਕਦੇ ਆ। ਨਿੱਜੀ ਲੈਵਲ ਦੇ ਉੱਪਰ ਆਪਾਂ ਕੁਛ ਕਰ ਸਕਦੇ ਆ, ਕੁਛ ਘਰੇ ਕੁਛ ਚੀਜ਼ਾਂ ਆਪਾਂ ਬਣਾ ਸਕਦੇ ਆ ਆਪਣੀ ਆਪਦੀਆਂ, ਤਾਂ ਉਹ ਹੈਗਾ। ਤਾਂ ਹੁਣ ਅੱਜ ਆਪਾਂ ਉਹਦੀ ਹੀ ਗੱਲ ਕਰਾਂਗੇ, ਇਹ ਸਾਰੇ ਕੁਛ ਦੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜਿਹੜੀ ਰਿਪੋਰਟ ਆਈ ਆ ਹੁਣੇ ਇੱਕ, ਉਹ ਰਿਪੋਰਟ ਹੈਗੀ ਆ ਇੱਕ ਏਜੰਸੀ ਆ ਟੌਕਸਿਕ ਲਿੰਕ। ਟੌਕਸਿਕ ਤੋਂ ਹੀ ਮਤਲਬ ਪਤਾ ਲੱਗ ਜਾਂਦਾ ਵੀ ਉਹ ਜੋ ਵੀ ਜ਼ਹਿਰ ਨਾਲ ਰਿਲੇਟਡ ਹੈਗੇ, ਵੀ ਜ਼ਹਿਰ ਦੇ ਨਾਲ ਤੁਹਾਡੇ ਖਾਣੇ ਦਾ ਲਿੰਕ ਕੀ ਆ। ਇਸ ਨੂੰ ਮਤਲਬ ਇਕੱਠਾ ਕਰਕੇ ਜਾਣਕਾਰੀ ਦੇਣ ਵਾਲੀ ਇੱਕ ਏਜੰਸੀ ਦਾ ਨਾਮ ਆ ਟੌਕਸਿਕ ਲਿੰਕ। ਪਿੱਛੇ ਜਿਹੇ ਇਹਨਾਂ ਨੇ ਕੀ ਕੀਤਾ, ਬਹੁਤ ਕੁਝ ਕਰਦੇ ਰਹਿੰਦੇ ਆ। ਇਹਨਾਂ ਨੇ ਨੂਣ ਦੇ ਤੇ ਖੰਡ ਦੇ ਬਹੁਤ ਸਾਰੇ ਨਮੂਨੇ ਲਏ ਬਾਜ਼ਾਰ ਦੇ ਵਿੱਚੋਂ, ਆਪਣੇ ਕੋਲੋਂ ਨਹੀਂ ਕਿਤੋਂ ਲਏ। ਇਹਨਾਂ ਨੇ ਵੀ ਉਹੀ ਨੂਣ ਤੇ ਖੰਡ ਲਿਆ ਜਿਹੜਾ ਕਿ ਆਪਾਂ ਨਾਰਮਲ ਦੁਕਾਨਾਂ ਤੋਂ ਖਰੀਦਦੇ ਹਾਂ। 10 ਸੈਂਪਲ ਇਹਨਾਂ ਨੇ ਲਏ ਆ ਨੂਣ ਦੇ ਤੇ 5 ਇਹਨਾਂ ਨੇ ਲਏ ਆ ਖੰਡ ਦੇ। ਉਹਨਾਂ 15 ਦੇ 15 ਸੈਂਪਲ ਦੇ ਵਿੱਚ ਇਹਨਾਂ ਨੂੰ ਕੀ ਮਿਲਿਆ? Micro plastic. Micro ਮਤਲਬ ਬਹੁਤ ਛੋਟੀ ਮਾਤਰਾ ਦੇ ਵਿੱਚ, ਮਤਲਬ ਕਿਸੇ ਚੀਜ਼ ਨੂੰ ਆਪਾਂ ਬਹੁਤ ਆਕਾਰ 'ਚ ਘੱਟ ਕਰ ਦਈਏ, ਉਹ ਮਾਈਕਰੋ ਹੋ ਗਿਆ, ਸਿੰਪਲ ਸ਼ਬਦਾਂ 'ਚ ਪੰਜਾਬੀ 'ਚ। ਤਾਂ ਆਪਣੀ ਖੰਡ ਦੇ ਵਿੱਚ ਵੀ ਤੇ ਆਪਣੇ ਨੂਣ ਦੇ ਵਿੱਚ ਵੀ ਪਲਾਸਟਿਕ। ਹੁਣ ਮਤਲਬ ਗੱਲ ਸਿਰਫ ਇਹੀ ਨਹੀਂ ਰਹਿ ਗਈ ਜਿਵੇਂ ਆਪਾਂ ਕਹਿੰਦੇ ਕਿ ਪਲਾਸਟਿਕ ਦੇ ਖਿਡੌਣੇ ਜਾਂ ਉਹ ਵੀ ਜਿਹੜੀਆਂ ਚੀਜ਼ਾਂ ਆਪਾਂ ਖਾ ਰਹੇ ਹਾਂ, ਆਪਾਂ ਖਾ ਵੀ ਪਲਾਸਟਿਕ ਰਹੇ ਹਾਂ। ਇਸ ਤੋਂ ਅਗਲੀ ਗੱਲ, ਉਹ ਪਲਾਸਟਿਕ ਹੈ ਕਿਸ ਤਰੀਕੇ ਦੇ ਨਾਲ? ਫਾਈਬਰ ਆ, ਛਰਰੇ ਆ। ਤੇ ਜੇ ਪੁਰਾਣਾ ਕੋਈ ਮੇਰੇ ਦੋਸਤ ਪੁਰਾਣੇ ਥੋੜੇ ਜਿਹੇ ਹੈਗੇ ਆ ਜਿਹਨਾਂ ਨੂੰ ਪਤਾ ਕਿ ਉਹ ਫਿਲਮਾਂ ਕਿਵੇਂ ਬਣਦੀਆਂ ਹੁੰਦੀਆਂ ਸੀ, ਪਹਿਲਾਂ ਨੈਗੇਟਿਵ ਆਉਂਦੇ ਹੁੰਦੇ ਸੀਗੇ, ਉਹ ਜਿਹੜੀ ਫਿਲਮਾਂ ਦੇ ਪ੍ਰਿੰਟ ਨਿਕਲਦੇ ਹੁੰਦੇ ਸੀ ਪਲਾਸਟਿਕ ਦੇ, ਉਹ ਪਲਾਸਟਿਕ ਬਹੁਤ ਛੋਟੇ ਆਕਾਰ ਦਾ ਵਰਤਿਆ ਜਾਂਦਾ ਵਾ ਇਹਨਾਂ ਚੀਜ਼ਾਂ ਨੂੰ ਬਣਾਉਣ ਦੇ ਲਈ। ਆਪਾਂ ਇਹੀ ਸਾਰਾ ਕੁਝ ਕੰਜ਼ਿਊਮ ਕਰ ਰਹੇ ਹਾਂ। ਤੇ ਹੁਣ ਅੱਗੇ ਟੌਕਸਿਕ ਲਿੰਕ ਦੀ ਜਿਹੜੀ ਰਿਪੋਰਟ ਹੈਗੀ ਆ, ਅੱਗੇ ਕੀ ਕਹਿੰਦੀ ਆ ਕਿ ਜਦੋਂ ਇਹੀ ਸਾਰਾ ਕੁਝ ਆਪਾਂ ਖਾਣਾ ਵਾ ਤਾਂ ਉਹਦੇ ਨਾਲ ਫਰਕ ਕਿੱਥੇ ਕਿੱਥੇ ਪੈਣਾ? ਵਾਲਾਂ ਤੇ, ਆਪਣੀ ਲਾਰ ਦੇ ਉੱਪਰ, ਗੁਰਦਿਆਂ ਦੇ ਉੱਪਰ, ਫੇਫੜਿਆਂ ਦੇ ਉੱਪਰ, ਤੇ ਉਸ ਤੋਂ ਬਾਅਦ ਜਿਹੜਾ ਇੱਕ ਮਾਂ ਫੀਡ ਕਰਦੀ ਆ ਆਪਣੇ ਬੱਚੇ ਨੂੰ, ਜਿਹੜਾ ਉਹ ਦੁੱਧ ਹੈਗਾ ਵਾ, ਤੇ ਜਿਹਨੂੰ ਆਪਾਂ ਨਾਰਮਲ ਦੇ ਵਿੱਚ ਹਮੇਸ਼ਾ ਕਹਿੰਦੇ ਕਿ ਮਾਂ ਦੇ ਦੁੱਧ ਤੋਂ ਹੈਲਦੀ ਚੀਜ਼ ਕੋਈ ਨਹੀਂ, ਕਿਉਂਕਿ ਹੁਣ ਜਦ ਮਾਂ ਨੇ ਵੀ ਉਹੀ ਚੀਜ਼ਾਂ ਖਾਧੀਆਂ ਨੇ, ਉਹੀ ਕੰਜ਼ਿਊਮ ਕੀਤਾ, ਤਾਂ ਉਹੀ ਚੀਜ਼ ਛੋਟੇ ਬੱਚੇ ਨੂੰ ਮਿਲਣੀ ਆ। ਤਾਂ ਇਹਨਾਂ ਦੀ ਇੱਕ ਹੋਰ ਰਿਪੋਰਟ ਆ ਅਲੱਗ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਛੋਟੇ ਬਿਲਕੁਲ ਨਵੇਂ ਜੰਮਣ ਵਾਲੇ ਬੱਚੇ ਜਿਹੜੇ ਹਾਲੇ ਕੁਝ ਹਫ਼ਤਿਆਂ ਜਾਂ ਮਹੀਨਿਆਂ ਦੇ ਆ, ਉਹਨਾਂ ਦੇ ਸਰੀਰ ਦੇ ਵਿੱਚ ਵੀ ਪਲਾਸਟਿਕ, ਮਾਈਕਰੋ ਪਲਾਸਟਿਕ ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਵਾ। ਬਹੁਤ ਲੰਬੀ ਇੱਥੇ ਜਾਣਕਾਰੀ ਇਹਨਾਂ ਨੇ ਦਿੱਤੀ ਆ, ਬਹੁਤ ਸਾਰੇ ਨਾਮ ਨੇ, ਪਰ ਹੁਣ ਮਤਲਬ ਕੁਝ ਬਚਿਆ ਹੀ ਨਹੀਂ ਹੈਗਾ ਇਸ ਰਿਪੋਰਟ ਦੇ ਵਿੱਚ ਕਿ ਮਤਲਬ ਕਿਹੜਾ ਅੰਗ ਮੈਂ ਤੁਹਾਨੂੰ ਬੋਲ ਦੇਵਾਂ ਤੇ ਕਿਹੜਾ ਛੱਡ ਦੇਵਾਂ। ਤੁਸੀਂ ਸਮਝ ਲਓ ਕਿ ਜਦ ਪਲਾਸਟਿਕ ਅੰਦਰ ਚਲਾ ਗਿਆ ਜਾਂ ਹੋਰ ਬਹੁਤ ਤਰ੍ਹਾਂ ਦਾ ਜ਼ਹਿਰ ਚਲਾ ਗਿਆ ਤਾਂ ਸਾਰੇ ਕਿਤੇ ਹੀ ਪਹੁੰਚਣਾ ਵਾ। ਫਿਰ ਅੱਗੇ ਇਹਨਾਂ ਨੇ ਕਿਹਾ ਕਿ ਉਹ ਜਾਂਦਾ ਕਿਵੇਂ ਆ? ਤਿੰਨ ਤਰ੍ਹਾਂ ਦੇ ਨਾਲ। ਆਪਾਂ ਸਾਹ ਲੈਂਦੇ ਆ ਜਦੋਂ ਵੀ, ਤਾਂ ਉਹ ਬਿਲਕੁਲ ਜਿਹੜੇ ਛੋਟੇ ਛੋਟੇ ਪਾਰਟੀਕਲ ਆ ਉਹ ਆਪਣੇ ਅੰਦਰ ਜਾਣੇ। ਆਪਾਂ ਕਿਤੇ ਵੀ ਹੁੰਨੇ ਆ, ਜਿਵੇਂ ਕੋਈ ਆਪਣੇ ਨੇੜੇ ਤੇੜੇ ਸਿਗਰਟ ਪੀ ਰਿਹਾ ਵਾ, ਜਿਹਨੂੰ ਪੈਸਿਵ ਸਮੋਕਿੰਗ ਕਹਿ ਦਿੰਦੇ ਆ, ਕਿਉਂਕਿ ਮੈਂ ਖੁਦ ਤਾਂ ਸਿਗਰਟ ਨਹੀਂ ਪੀ ਰਿਹਾ, ਮੇਰੇ ਨਾਲ ਖੜਾ ਇੱਕ ਬੰਦਾ ਪੀ ਰਿਹਾ ਐਕਟਿਵਲੀ, ਤਾਂ ਮੈਂ ਪੈਸਿਵ ਸਮੋਕਰ ਹੋ ਗਿਆ। ਤਾਂ ਉਸੇ ਤਰ੍ਹਾਂ ਹੀ ਇਕੱਲਾ ਉਹੀ ਧੂੰਆਂ ਨਹੀਂ, ਪਲਾਸਟਿਕ ਵੀ ਆਪਣੇ ਅੰਦਰ ਜਾ ਰਹੀ ਆ ਹਰ ਰੋਜ਼, ਹਰ ਮਿੰਟ, ਹਰ ਘੰਟੇ। ਭਾਵੇਂ ਤੁਸੀਂ ਉਹ ਤੋਂ ਕਿੰਨਾ ਵੀ ਬਚ ਲਓ, ਉਹਦੇ ਤੋਂ ਬਚਿਆ ਨਹੀਂ ਜਾਂਦਾ। ਇਸੇ ਕਰਕੇ ਬਹੁਤ ਸਾਰੇ ਜਿਹੜੇ ਸਿਆਣੇ ਲੋਕ ਆ ਹੁਣ ਇਹ ਵੀ ਕਹਿੰਦੇ ਆ ਕਿ ਪਲਾਸਟਿਕ ਦੇ ਭਾਂਡੇ, ਜਿਹੜੇ ਵੀ ਮੇਰੇ ਦੋਸਤ ਮੇਰਾ ਵੀਡੀਓ ਦੇਖ ਸਕਦੇ ਆ, ਦੇਖ ਰਹੇ ਆ, ਤਾਂ ਇਹ ਨਹੀਂ ਹੈਗਾ ਮੇਰਾ ਡਰਾਉਣ ਦਾ, ਪਰ ਗੱਲ ਇਹ ਹੈ ਕਿ ਜਿੰਨਾ ਕੁ ਬਚਾਅ ਹੋ ਸਕਦਾ ਓਨਾ ਕੁ ਆਪਾਂ ਨੂੰ ਕਰਨਾ ਚਾਹੀਦਾ ਵਾ, ਕਿਉਂਕਿ ਇਹਦਾ ਸਿੱਧਾ ਸਿੱਧਾ ਲਿੰਕ ਤੁਹਾਡੀ ਸਿਹਤ ਨਾਲ ਆ ਤੇ ਤੁਹਾਡੀ ਜ਼ਿੰਦਗੀ ਕਿੰਨੀ ਲੰਬੀ ਜਾਂ ਕਿੰਨੀ ਛੋਟੀ ਹੋਊਗੀ ਉਹਦੇ ਨਾਲ ਆ। ਤਾਂ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਜਦੋਂ ਚੀਜ਼ਾਂ ਪਈਆਂ ਰਹਿੰਦੀਆਂ ਨੇ ਬਹੁਤ ਟਾਈਮ, ਤਾਂ ਇਹ ਨਹੀਂ ਹੈਗਾ ਕਿ ਹੁਣ ਇੱਕ ਸਿੱਧੀ ਜਿਹੀ ਸੋਚ ਆ ਕਿ ਜੇ ਪਲਾਸਟਿਕ ਦੇ ਭਾਂਡੇ 'ਚ ਤੁਸੀਂ ਬਰਫੀ ਪਾਤੀ ਤਾਂ ਹੁਣ ਅਗਲਾ ਕਹੂਗਾ ਕਿ ਪਲਾਸਟਿਕ ਘੁਲ ਕੇ ਥੋੜੀ ਬਰਫੀ 'ਚ ਪਈ ਆ। ਨਹੀਂ, ਉਹ ਪੈਂਦੀ ਆ, ਉਹ ਮਾਈਕਰੋ ਪਲਾਸਟਿਕ ਆ, ਉਹ ਬਿਲਕੁਲ ਛੋਟੇ ਪਾਰਟੀਕਲ ਨੇ। ਇਹ ਸਾਇੰਸ ਆ, ਟੈਕਨੋਲੋਜੀ ਆ, ਰਿਸਰਚ ਆ। ਤਾਂ ਉਹ ਛੋਟੇ ਛੋਟੇ ਇੰਨੇ ਮਨਿਊਟ ਪਾਰਟੀਕਲ ਨੇ ਕਿ ਨੰਗੀ ਅੱਖ ਨੂੰ ਨਹੀਂ ਦਿਖਦੇ, ਉਹ ਤੁਹਾਡੇ ਖਾਣੇ ਦੇ ਵਿੱਚ ਜਾਂਦੇ ਆ। ਜਿਹੜੀਆਂ ਆਪਾਂ ਬੱਚਿਆਂ ਨੂੰ ਪਾਣੀ ਦੀਆਂ ਬੋਤਲਾਂ ਸਕੂਲਾਂ ਦੇ ਵਿੱਚ ਭੇਜਦੇ ਆ, ਪਲਾਸਟਿਕ ਦੇ ਉਹਨਾਂ ਦੇ ਰੋਟੀ ਵਾਲੇ ਡੱਬਿਆਂ ਦੇ ਵਿੱਚ ਭੇਜਦੇ ਆ, ਬਿਲਕੁਲ ਬੰਦ ਕਰ ਦੇਣੇ ਚਾਹੀਦੇ ਆ। ਜਿੰਨਾ ਬਚ ਸਕਦੇ ਆ, ਭਾਵੇਂ ਉਹ 10% ਹੋਵੇ ਚਾਹੇ 20% ਤੱਕ, 30, ਓਨਾ ਬਚਾਅ ਕਰਨਾ ਚਾਹੀਦਾ ਵਾ। ਉਸ ਤੋਂ ਅੱਗੇ ਇਹਨਾਂ ਨੇ ਕਿਹਾ ਕਿ ਹੁਣ ਨੂਣ ਦੇ ਵਿੱਚ 1 ਕਿਲੋ ਜਿਹੜਾ ਨੂਣ ਆ ਉਹਦੇ 'ਚ 90 ਤੱਕ ਕਣ ਪਲਾਸਟਿਕ ਦੇ ਆ। ਜੇ ਤੁਸੀਂ 1 ਕਿਲੋ ਨੂਣ ਲਿਆ ਤਾਂ ਉਹਦੇ 'ਚ 90 ਕਣ ਤੱਕ ਹੋ ਸਕਦੇ ਆ ਪਲਾਸਟਿਕ ਦੇ। ਸਪੈਸ਼ਲੀ ਇਹ ਕਿਹੜੇ ਨੂਣ ਦੇ ਵਿੱਚ ਹੁੰਦੇ ਆ? ਜਿਹੜਾ ਆਇਓਡੀਨ ਵਾਲਾ ਵਾ।
ਜਿਹੜੇ ਨੂਣ ਦੇ ਵਿੱਚ ਆਇਓਡੀਨ ਮਿਲਾਈ ਜਾਂਦੀ ਹੈ। ਹੁਣ ਇਹ ਆਪਣੇ ਆਪ 'ਚ ਇੱਕ ਤਰਾਸਦੀ ਆ। ਹੁਣ ਗੱਲ ਉਹੀ ਹੈ ਕਿ ਇੱਕ ਪਾਸੇ ਡਾਕਟਰ ਕਹਿੰਦੇ ਆ ਕਿ ਆਇਓਡੀਨ ਦੀ ਕਮੀ ਨਾਲ ਆਹ ਹੋ ਜਾਂਦਾ, ਤਾਂ ਨੂਣ ਦੇ ਵਿੱਚ ਆਇਓਡੀਨ ਮਿਲਾਈ ਜਾਂਦੀ ਹੈ, ਪਰ ਉਸ ਪ੍ਰੋਸੈਸ ਦੇ ਵਿੱਚ ਜਦੋਂ ਉਹਨੂੰ ਉਹਦੇ ਨਾਲ ਮਿਲਾਇਆ ਜਾਂਦਾ ਆਇਓਡੀਨ ਦੇ ਨਾਲ, ਤਾਂ ਉਹਨੂੰ ਮਿਲਾਉਣ ਦੇ ਚੱਕਰ ਦੇ ਵਿੱਚ ਪਲਾਸਟਿਕ ਵੀ ਉਹਦੇ 'ਚ ਮਿਲ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਮਸ਼ੀਨਾਂ ਯੂਜ਼ ਹੁੰਦੀਆਂ ਨੇ, ਅਲੱਗ-ਅਲੱਗ ਬੋਰੀਆਂ ਹੁੰਦੀਆਂ, ਉਹ ਵੀ ਪਲਾਸਟਿਕ ਦੀਆਂ ਹੁੰਦੀਆਂ ਨੇ। ਜਿਹੜੇ ਵਾਤਾਵਰਨ ਦੇ ਵਿੱਚ ਇਹ ਸਭ ਕੁਝ ਨੂੰ ਮਿਲਾਇਆ ਜਾਂਦਾ, ਉੱਥੇ ਪਲਾਸਟਿਕ ਹੁੰਦਾ ਹੀ ਇੰਨੀ ਮਾਤਰਾ ਦੇ ਵਿੱਚ ਆ ਕਿ ਉਹ ਜਿਹੜਾ ਆਇਓਡੀਨ ਵਾਲਾ ਨੂਣ ਹੁੰਦਾ, ਉਹਦੇ 'ਚ ਪਲਾਸਟਿਕ ਬਹੁਤ ਜ਼ਿਆਦਾ ਵਾ। ਜਾਂ ਜਿਵੇਂ ਮੈਂ ਪਹਿਲਾਂ ਕਿਹਾ, ਬਹੁਤ ਸਾਰੀਆਂ ਰਸੋਈ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਮਹੀਨਿਆਂ ਤੱਕ ਰੱਖ ਰੱਖ ਦਿੰਨੇ ਆ ਪਲਾਸਟਿਕ ਵਾਲੇ ਡੱਬਿਆਂ ਦੇ ਵਿੱਚ, ਉਹਨਾਂ ਦੇ ਵਿੱਚ ਪਲਾਸਟਿਕ ਜਾਣਾ ਹੀ ਜਾਣਾ ਵਾ। ਤੇ ਇਹਦਾ ਹਰ ਚੀਜ਼ ਦਾ ਲਿੰਕ ਅਖੀਰ ਦੇ ਵਿੱਚ ਜਾ ਕੇ ਬਣਨਾ ਹੈ ਕੈਂਸਰ ਦੇ ਨਾਲ। ਅਮਰੀਕਾ ਤੇ ਚਾਈਨਾ, ਇਹਨਾਂ ਦੋ ਦੇਸ਼ਾਂ ਨੂੰ ਜੇ ਆਪਾਂ ਛੱਡ ਦਈਏ, ਉਹਨਾਂ ਤੋਂ ਬਾਅਦ ਤੀਸਰੇ ਨੰਬਰ ਦੇ ਵਿੱਚ ਕੈਂਸਰ ਦੇ ਜਿਹੜੇ ਮਰੀਜ਼ ਨੇ ਪੂਰੀ ਦੁਨੀਆ 'ਚੋਂ ਹੈਗੇ ਆ ਇੰਡੀਆ ਦੇ ਵਿੱਚ। ਇਹ ਜੂਨ 2024 ਦੀ ਦੈਨਿਕ ਭਾਸਕਰ ਦੀ ਰਿਪੋਰਟ ਦੇ ਅਕੋਰਡਿੰਗ ਹੈ, ਕੈਂਸਰ ਦੀ ਜਿਹੜੀ ਦੁਨੀਆ ਦੇ ਵਿੱਚ ਗਿਣਤੀ ਹੈ ਲੋਕਾਂ ਦੀ। ਅਗਲਾ ਇਸੇ ਰਿਪੋਰਟ ਦੇ ਵਿੱਚ ਉਹ ਕਹਿੰਦੇ ਆ ਕਿ ਇੰਡੀਆ ਦੇ ਵਿੱਚ ਹਰ ਨੌਵਾਂ ਬੰਦਾ ਅੱਜ ਦੀ ਡੇਟ ਦੇ ਵਿੱਚ ਹਰ ਨੌਵਾਂ ਬੰਦਾ ਕੈਂਸਰ ਦਾ ਪੀੜਤ ਆ ਜਾਂ ਅੱਗੇ ਜਾ ਕੇ ਆਪਣੀ ਉਮਰ ਦੇ ਵਿੱਚ ਹੋਊਗਾ। ਤੇ ਇਹ ਜਿਹੜਾ ਅੰਕੜਾ ਵਾ, ਇਹ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਪਹਿਲਾਂ ਤੋਂ ਵੀ। ਅਗਲੀ ਡਿਟੇਲ ਆਈ ਹੈਗੀ ਆ 6 ਮਈ ਨੂੰ ਇਸੇ ਸਾਲ ਡੈਕਨ ਹੈਰਾਲਡ ਦੀ, ਤੇ ਉਹਦੀ ਰਿਪੋਰਟ ਦੇ ਵਿੱਚ ਉਹ ਕਹਿੰਦੇ ਆ ਕਿ ਯੂਰਪੀਅਨ ਯੂਨੀਅਨ, ਯੂਰਪ ਸੰਘ ਦੇ ਮਤਲਬ ਜਿੰਨੇ ਵੀ ਉਹਨਾਂ ਦੇ ਦੇਸ਼ ਹੈਗੇ ਆ, ਉਹਨਾਂ ਨੇ ਇੰਡੀਆ ਦੇ, ਜਿਵੇਂ ਹੁਣ ਇੰਡੀਆ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਖਾਣ ਵਾਲੀਆਂ ਬਾਹਰ ਭੇਜੀਆਂ ਜਾਂਦੀਆਂ, ਉਹਨਾਂ ਦੇ ਵਿੱਚੋਂ 527 ਪ੍ਰੋਡਕਟ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਐਥਲੀਨ ਆਕਸਾਈਡ ਹੈਗਾ। ਉਹਨਾਂ ਨੇ ਤਾਂ ਕਹਿਤਾ, ਕਿਉਂਕਿ ਯੂਰਪ ਵਾਲੇ ਆ, ਉਹ ਥੋੜਾ ਖਿਆਲ ਰੱਖਦੇ ਆ, ਉਹਨਾਂ ਨੇ ਇੰਡੀਆ ਦੀਆਂ 527 ਪ੍ਰੋਡਕਟਸ ਨੂੰ ਬੰਦ ਕਰਤਾ ਕਿ ਉਹਦੇ 'ਚ ਐਥਲੀਨ ਆਕਸਾਈਡ ਆ। ਪਰ ਇੰਡੀਆ ਦੇ ਵਿੱਚ ਆਪਾਂ ਉਹੀ ਚੀਜ਼ਾਂ ਧੜੱਲੇ ਨਾਲ ਖਾਈ ਜਾਂਦੇ ਹਾਂ। ਡੇਲੀ ਜਦੋਂ ਸ਼ਾਪਿੰਗ ਕਰਨੀ ਹੈ ਕਿਸੇ ਨੇ, ਤਾਂ ਆਪਾਂ ਉਹੀ ਚੀਜ਼ਾਂ ਚੱਕ ਚੱਕ ਕੇ ਬੈਗਾਂ 'ਚ ਪਾਉਂਦੇ ਆ, ਘਰੇ ਲਿਆਉਂਦੇ ਆ ਤੇ ਖਾਂਦੇ ਆ। ਹੁਣ ਇੱਥੇ ਦੇਖਦੇ ਹਾਂ ਕਿ ਐਥਲੀਨ ਆਕਸਾਈਡ ਹੈ ਕੀ ਚੀਜ਼ ਆ ਜਿਹਨੂੰ ਯੂਰਪੀਅਨ ਯੂਨੀਅਨ ਨੇ ਬੈਨ ਕੀਤਾ। ਐਥਲੀਨ ਆਕਸਾਈਡ ਅਸਲ ਦੇ ਵਿੱਚ ਕੋਈ ਖਾਣ ਵਾਲੀ ਚੀਜ਼ ਹੈ ਹੀ ਨਹੀਂ, ਇਹ ਕੀਟਨਾਸ਼ਕ ਹੈ ਇੱਕ। ਇਹ ਸਪਰੇਆਂ ਦੇ ਵਿੱਚ ਵਰਤਿਆ ਜਾਂਦਾ ਵਾ ਤੇ ਇਹਨੂੰ ਇੱਥੇ ਵਰਤਿਆ ਜਾ ਰਿਹਾ ਵਾ ਖਾਣੇ ਦੇ ਵਿੱਚ। ਤੇ ਇਹਦਾ ਸਿੱਧਾ ਸਿੱਧਾ ਅਸਰ ਹੁੰਦਾ ਬੰਦੇ ਦੇ ਨਰਵਸ ਸਿਸਟਮ ਦੇ ਉੱਪਰ ਤੇ ਪਾਚਨ ਕਿਰਿਆ ਦੇ ਵਿੱਚ, ਕਿਸੇ ਚੀਜ਼ ਨੂੰ ਪਚਾਉਣਾ, ਉਹਦੇ 'ਚ ਇਹਨੇ ਬਿਲਕੁਲ ਖਰਾਬ ਕਰ ਦੇਣਾ। ਤੇ ਉਸ ਤੋਂ ਬਾਅਦ ਇਮਿਊਨ ਸਿਸਟਮ ਦੇ ਉੱਪਰ। ਇਮਿਊਨ ਸਿਸਟਮ ਉਹ ਹੈਗਾ ਜਿਹੜਾ ਇਨਸਾਨ ਨੂੰ ਬਿਮਾਰੀਆਂ ਤੋਂ ਲੜਨ ਤੋਂ ਬਚਾਉਂਦਾ। ਜਦੋਂ ਹੀ ਤੁਹਾਡਾ ਇਮਿਊਨ ਸਿਸਟਮ ਵੀਕ ਹੋਇਆ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨੇ ਬਹੁਤ ਛੇਤੀ ਫੜ ਲੈਣਾ। ਤੇ ਇਹ ਇੰਨੀ ਕੁ ਗੰਦਾ ਇੱਕ ਕੈਮੀਕਲ ਹੈਗਾ ਐਥੀਲੀਨ ਆਕਸਾਈਡ, ਇਹਨੇ ਤੁਹਾਡੇ ਪੂਰੇ ਦੇ ਪੂਰੇ ਸਿਸਟਮ ਨੂੰ, ਦੇਖੋ ਨਰਵਸ ਸਿਸਟਮ ਆ ਗਿਆ, ਦਿਮਾਗੀ ਜਿਹੜਾ ਹੈਗਾ ਉਹ, ਪਾਚਨ ਪ੍ਰਕਿਰਿਆ ਤੇ ਇਮਿਊਨ ਸਿਸਟਮ, ਤਿੰਨਾਂ ਨੂੰ ਖਤਮ ਕਰ ਦੇਣਾ ਇਹਨੇ। ਤੇ ਇਸੇ ਕਰਕੇ ਅੱਜ ਕੱਲ੍ਹ ਬਿਮਾਰੀਆਂ ਪਹਿਲਾਂ ਤੋਂ ਬਹੁਤ ਜ਼ਿਆਦਾ ਵਧੀਆਂ ਹੋਈਆਂ, ਕਿਉਂਕਿ ਸਾਡਾ ਇਮਿਊਨ ਸਿਸਟਮ ਪਹਿਲਾਂ ਤੋਂ ਬਹੁਤ ਹੀ ਵੀਕ ਹੋ ਗਿਆ। ਹੁਣ ਅਗਲੀ ਜਿਹੜੀ ਕਿ ਹੁਣੇ ਪਿੱਛੇ ਜਿਹੇ ਹੋਇਆ ਵਾ, ਤੁਸੀਂ ਸਾਰਿਆਂ ਨੇ ਵੀ, ਜਿਹੜੇ ਮੇਰੇ ਦੋਸਤ ਦੇਖ ਰਹੇ ਆ ਵੀਡੀਓ, ਉਹਨਾਂ ਨੇ ਵੀ ਸੁਣਿਆ ਹੋਣਾ ਕਿ ਹਾਂਗਕਾਂਗ ਨੇ, ਸਿੰਗਾਪੁਰ ਨੇ ਇੰਡੀਆ ਦੀਆਂ ਬਹੁਤ ਸਾਰੇ ਜਿਹੜੇ ਮਸਾਲੇ ਵਾਲੇ ਬ੍ਰਾਂਡ ਸੀਗੇ, ਮਸ਼ਹੂਰ ਬ੍ਰਾਂਡ ਸੀਗੇ ਮਸਾਲੇ ਵਾਲੇ, ਉਹਨਾਂ ਨੂੰ ਬੈਨ ਕਰਤਾ। ਤੇ ਉਹਨਾਂ ਦੇ ਵਿੱਚ ਵੀ ਇਹੀ ਐਥੀਲੀਨ ਆਕਸਾਈਡ ਪਾਇਆ ਗਿਆ ਸੀਗਾ ਉਹਨਾਂ ਮਸਾਲਿਆਂ ਦੇ ਵਿੱਚ ਵੀ, ਤੇ ਉਹਨਾਂ ਨੇ ਬੈਨ ਕਰਤਾ, ਪਰ ਇੰਡੀਆ ਦੇ ਵਿੱਚ ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਰੋਕਥਾਮ ਨਹੀਂ ਹੈਗੀ। ਅਗਲੀ ਚੀਜ਼ ਮੈਂ ਤੁਹਾਨੂੰ ਦੱਸ ਦਿੰਨਾ ਐਥੀਲੀਨ ਆਕਸਾਈਡ ਬਾਰੇ। ਐਥੀਲੀਨ ਆਕਸਾਈਡ ਉਹ ਚੀਜ਼ ਆ ਜਿਹੜੀ ਇੰਡੀਆ ਦੇ ਵਿੱਚ ਜਿਹੜਾ ਪੈਕਟਾਂ ਦੇ ਵਿੱਚ ਬੰਦ ਆਪਾਂ ਚੀਜ਼ਾਂ ਬਹੁਤ ਸਾਰੀਆਂ ਲੈਂਦੇ ਹਾਂ, ਚਾਹੇ ਕਿਸੇ ਵੀ ਤਰ੍ਹਾਂ ਦੀਆਂ ਖਾਣ ਵਾਲੀਆਂ ਨੇ, ਉਹਨਾਂ ਸਾਰੀਆਂ ਦੇ ਵਿੱਚ ਇਹਨੂੰ ਵਰਤਿਆ ਜਾਂਦਾ ਅੱਜ ਕੱਲ੍ਹ ਇੰਡੀਆ ਦੇ ਵਿੱਚ। ਪਰ ਅਸਲ ਦੇ ਵਿੱਚ ਇਹ ਕੀ ਆ, ਜਦੋਂ ਰੂਮ ਟੈਂਪਰੇਚਰ ਦੇ ਉੱਪਰ ਐਥੀਲੀਨ ਆਕਸਾਈਡ ਰੱਖਿਆ ਜਾਂਦਾ, ਜਿਵੇਂ ਤੁਸੀਂ ਉਹ ਪੈਕਟ ਲਿਆ ਕੇ ਘਰੇ ਰੱਖ ਲਏ ਕਿ ਪਰਸੋਂ ਨੂੰ ਕੁਝ ਬਣਾਵਾਂਗੇ, ਹਫ਼ਤੇ ਨੂੰ ਕੁਝ ਬਣਾਵਾਂਗੇ, ਰੂਮ ਟੈਂਪਰੇਚਰ ਦੇ ਉੱਪਰ ਉਹ ਇੱਕ ਪੋਇਜ਼ਨ ਬਣ ਜਾਂਦਾ, ਇੱਕ ਜ਼ਹਿਰ ਆ ਉਹ। ਤੇ International Agency for Research and Cancer, international organisation ਆ ਜਿਹੜੀ ਖਾਣੇ ਦਾ ਤੇ ਕੈਂਸਰ ਦੇ ਆਪਸ ਦੇ ਵਿੱਚ ਕੀ ਸੰਬੰਧ ਆ, ਕਿਹੜੇ ਖਾਣੇ ਦੇ ਨਾਲ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ, ਉਹਦੀ ਰਿਸਰਚ ਕਰਦੀ ਆ। ਉਹਨਾਂ ਦੇ ਅਕੋਰਡਿੰਗ ਜਿਹੜਾ ਐਥੀਲੀਨ ਆਕਸਾਈਡ ਆ, ਉਹਦਾ ਸਿੱਧਾ ਸਿੱਧਾ ਲਿੰਕ ਹੈਗਾ ਲੋਕਾਂ ਦੇ ਵਿੱਚ ਕੈਂਸਰ ਹੋਣ ਦਾ। ਮਤਲਬ ਜੇ ਤੁਸੀਂ ਕੋਈ ਵੀ ਇਹੋ ਜਿਹੀ ਪ੍ਰੋਡਕਟ ਖਾ ਰਹੇ ਹੋ, ਕੰਜ਼ਿਊਮ ਕਰ ਰਹੇ ਹੋ ਜਿਹਦੇ 'ਚ ਐਥੀਲੀਨ ਆਕਸਾਈਡ ਪਾਇਆ ਗਿਆ, ਤਾਂ ਤੁਹਾਨੂੰ ਕੈਂਸਰ ਹੋਣ ਦੇ ਚਾਂਸਸ ਬਹੁਤ ਹੀ ਜ਼ਿਆਦਾ ਨੇ। ਇਸ ਸਾਲ ਮਈ ਦੇ ਵਿੱਚ 411 ਪ੍ਰੋਡਕਟ, 567 ਉਹ ਵਾਲੀਆਂ ਤਾਂ ਵੱਖਰੀਆਂ ਸੀ ਜਿਹੜੀਆਂ ਯੂਰਪੀਅਨ ਯੂਨੀਅਨ ਨੇ ਕੀਤੀਆਂ, 411 ਹੋਰ ਪ੍ਰੋਡਕਟਸ ਐਵੇਂ ਦੀਆਂ ਸੀ ਜਿਹੜੀਆਂ ਸਿੰਗਾਪੁਰ ਤੇ ਹਾਂਗਕਾਂਗ ਦੋਨਾਂ ਨੇ ਬੈਨ ਕੀਤੀਆਂ। ਹੁਣ ਆਪਣੀ ਜਿਹੜੀ ਇੰਡੀਆ ਦੀ ਆਰਗੇਨਾਈਜੇਸ਼ਨ ਹੈਗੀ FSSAI ਕੁਛ ਕਰਕੇ ਆ, ਤੇ ਹੁਣ ਉਹਨਾਂ ਨੂੰ ਵੀ ਕੁਛ ਤਾਂ ਕਰਨਾ ਪੈਣਾ ਸੀ, ਕੋਈ ਕਦਮ ਉਠਾਉਣੇ ਪੈਣੇ ਸੀ, ਕਿਉਂਕਿ ਜਦ ਬਾਹਰ ਇੰਨਾ ਰੌਲਾ ਪੈ ਗਿਆ ਤਾਂ ਲੋਕਾਂ ਨੇ ਕਹਿਣਾ ਬਾਹਰ ਲੋਕ ਤੁਹਾਡੀਆਂ ਬਣਾਈਆਂ ਪ੍ਰੋਡਕਟਸ ਦੇ ਉੱਪਰ ਰਿਸਰਚ ਕਰ ਰਹੇ ਆ ਤੇ ਲੱਭ ਰਹੇ ਆ ਕਿ ਉਹ ਕਿੰਨੀਆਂ ਖਤਰਨਾਕ ਆ, ਤੇ ਤੁਸੀਂ ਕੁਛ ਵੀ ਨਹੀਂ ਕਰ ਰਹੇ, ਤੁਸੀਂ ਲੋਕਾਂ ਨੂੰ ਧੜੱਲੇ ਨਾਲ ਕਹੀ ਜਾਂਦੇ ਹੋ ਕਿ ਠੀਕ ਨੇ ਤੇ ਇਹਨਾਂ ਨੂੰ ਬੈਨ ਨਹੀਂ ਕਰ ਰਹੇ। ਤਾਂ FSSAI ਨੇ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਪ੍ਰੋਡਕਟਸ ਹੁਣ ਪਿੱਛੇ ਜੇ ਬੈਨ ਕੀਤੀਆਂ ਨੇ, ਪਰ ਗੱਲ ਉਹੀ ਉੱਥੇ ਹੀ ਆ, ਇੰਡੀਅਨ ਸਿਸਟਮ ਆ। ਉਹ ਬੈਨ ਜਿਹੜੀਆਂ ਕੀਤੀਆਂ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੀਆਂ ਹੈਗੀਆਂ ਨੇ ਉਹ ਐਵੇਂ ਛੋਟੀਆਂ-ਮੋਟੀਆਂ ਕੰਪਨੀਆਂ ਦੀਆਂ ਨੇ ਜਿਨ੍ਹਾਂ ਦੀ ਰੀਚ ਕੁਝ ਕਿਲੋਮੀਟਰ ਤੱਕ ਆ ਜਾਂ ਛੋਟੇ-ਮੋਟੇ ਕੁਝ ਸ਼ਹਿਰਾਂ ਤੱਕ ਹੈਗੀਆਂ, ਪਰ ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ ਹੈਗੀਆਂ ਨੇ ਉਹਨਾਂ ਨੂੰ ਕੋਈ ਰੋਕਥਾਮ ਨਹੀਂ ਹੈਗੀ, ਉਹ ਉਸੇ ਤਰ੍ਹਾਂ ਹੀ ਚੱਲੀ ਜਾਂਦਾ ਉਹਨਾਂ ਦਾ ਕੰਮ, ਉਵੇਂ ਵਿਕੀ ਜਾਂਦੀਆਂ ਨੇ ਉਹ। ਆਪਾਂ ਨੂਣ ਦੀ ਗੱਲ ਕਰ ਲਈ, ਖੰਡ ਦੀ ਗੱਲ ਕਰ ਲਈ, ਮਸਾਲਿਆਂ ਦੀ ਗੱਲ ਕਰ ਲਈ, ਉਹਨਾਂ ਚੀਜ਼ਾਂ ਦੀ ਗੱਲ ਕਰ ਲਈ, ਉਹਨਾਂ ਖਾਣ ਵਾਲੀਆਂ ਚੀਜ਼ਾਂ ਦੀ ਜਿਹੜੀਆਂ ਪੈਕੇਟਸ ਦੇ ਵਿੱਚ ਆਉਂਦੀਆਂ ਨੇ। ਹੁਣ ਅਗਲੀ ਆਪਾਂ ਗੱਲ ਕਰਦੇ ਹਾਂ ਦਵਾਈਆਂ ਦੀ। ਦਵਾਈ ਇੱਕ ਉਹ ਚੀਜ਼ ਜਿਹੜੀ ਵੈਸੇ ਹੀ ਆਪਾਂ ਲੈਂਦੇ ਹਾਂ ਕਿ ਇਹ ਸਾਨੂੰ ਠੀਕ ਕਰੂਗੀ। ਇਹ ਵੀ ਸ਼ਾਇਦ ਤੁਹਾਨੂੰ ਯਾਦ ਹੋਵੇ ਪਿੱਛੇ ਜੇ ਗਾਂਬੀਆ ਤੇ ਉਜ਼ਬੇਕਿਸਤਾਨ, ਇਹਨਾਂ ਦੋ ਦੇਸ਼ਾਂ ਦੇ ਵਿੱਚ ਇੰਡੀਆ ਦੀਆਂ ਦਵਾਈਆਂ ਗਈਆਂ ਸੀਗੀਆਂ ਜਿਹੜੀਆਂ ਸੀਗੀਆਂ ਖੰਘ ਦੀਆਂ ਦਵਾਈਆਂ ਛੋਟੇ ਬੱਚਿਆਂ ਲਈ। ਤਾਂ ਇਹਨਾਂ ਦੋਨੇ ਦੇਸ਼ਾਂ ਦੇ ਵਿੱਚ ਬਹੁਤ ਸਾਰੇ ਬੱਚਿਆਂ ਦੀ ਮੌਤ ਹੋ ਗਈ ਸੀ ਇਹ ਦਵਾਈ ਨੂੰ ਲੈਣ ਤੋਂ ਬਾਅਦ।
ਤਾਂ ਗਾਂਬੀਆ ਦੇ ਵਿੱਚ ਸਿਰਫ ਇੱਕ ਦਿਨ ਦੇ ਵਿੱਚ ਮੈਨੂੰ ਉਹ ਜਦੋਂ ਰਿਪੋਰਟ ਆਈ ਸੀਗੀ ਤਾਂ 66 ਬੱਚਿਆਂ ਦੀ ਮੌਤ ਹੋ ਗਈ ਸੀ। ਮਤਲਬ ਬਹੁਤ ਵੱਡਾ ਸੀ, ਇੱਕ ਕੋਈ ਹਸਪੀਟਲ ਸੀ ਉੱਥੇ ਇੰਡੀਆ ਤੋਂ ਬਣੀ ਹੋਈ ਇਹ ਦਵਾਈਆਂ ਗਈਆਂ, ਖੰਘ ਦੀਆਂ ਦਵਾਈਆਂ ਸੀਗੀਆਂ, ਉਹ ਬੱਚਿਆਂ ਨੂੰ ਹੋਰ ਕੁਝ ਵੀ ਨਹੀਂ ਸੀ ਹੋਇਆ, ਵਿਚਾਰਿਆਂ ਨੂੰ ਖੰਘ ਹੋਈ ਸੀਗੀ ਤੇ ਉੱਥੇ ਉਹਨਾਂ ਬੱਚਿਆਂ ਨੂੰ ਇਹ ਦਵਾਈ ਦਿੱਤੀ ਗਈ ਤੇ 66 ਬੱਚਿਆਂ ਦੀ ਮੌਤ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਪੂਰੀ ਦੁਨੀਆ 'ਚ ਇਹਦੀ ਏਜੰਸੀ ਆ ਜਿਹੜੀ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਦੀ ਹੈ, WHO, World Health Organization, ਉਹਨੇ ਇੰਡੀਆ ਤੋਂ ਬਣੀਆਂ ਹੋਈਆਂ ਦਵਾਈਆਂ ਦੇ ਉੱਪਰ ਬੈਨ ਲਾਇਆ, ਪਰ ਇੰਡੀਆ ਦੇ ਵਿੱਚ ਇਹਨਾਂ ਦੇ ਉੱਪਰ ਕੋਈ ਬੈਨ ਨਹੀਂ ਹੈਗਾ, ਕੋਈ ਰੋਕਥਾਮ ਨਹੀਂ, ਕੋਈ ਪੁੱਛ ਪੜਤਾਲ ਨਹੀਂ। ਹੁਣ ਆਪਾਂ ਆ ਜਾਂਦੇ ਹਾਂ ਫਾਈਨਲੀ ਦੁੱਧ ਵੱਲ। ਯੂਰੀਆ, ਕਾਸਟਿਕ ਸੋਡਾ, ਮੈਲਟੋਡੈਕਸਟ੍ਰਿਨ, ਇਹ ਸਾਰਾ ਕੁਝ ਮਿਲਾਏ ਜਾਂਦੇ ਆ। ਕਿਸ ਚੀਜ਼ ਲਈ? ਤਾਂ ਕਿ ਦੁੱਧ ਦੀ ਫੈਟ ਵੱਧ ਦਿਖਾਈ ਜਾਵੇ। ਅੱਗੇ ਤਾਂ ਸਿਰਫ ਹੁੰਦਾ ਸੀਗਾ ਕਿ ਪਾਣੀ ਪਾ ਦਿੰਦੇ ਸੀ ਲੋਕ, ਤੇ ਆ ਹੁਣ ਤਾਂ ਦੇਖੋ ਤੁਸੀਂ ਕਾਸਟਿਕ ਸੋਡਾ, ਮੈਲਟੋਡੈਕਸਟ੍ਰਿਨ ਵਰਗੇ ਕੈਮੀਕਲਸ ਪਾਏ ਜਾਂਦੇ ਆ ਉਹਨਾਂ ਦੇ ਵਿੱਚ, ਤੇ ਉਸ ਤੋਂ ਬਾਅਦ ਫਾਰਮਲਿਨ ਤੇ ਪੈਰੋਕਸਾਈਡ ਇਹਨਾਂ ਨੂੰ ਪਾਇਆ ਜਾਂਦਾ। ਹੁਣ ਇੱਕ ਹੋਰ ਇਹਦੇ 'ਚ ਗੱਲ ਆ ਜਾਣੀ ਆ ਕਿ ਜਦੋਂ ਇਹਨਾਂ ਨੂੰ ਪਾਇਆ ਗਿਆ, ਸਭ ਤੋਂ ਪਹਿਲਾਂ ਇੱਕ ਦੁੱਧ ਤੁਹਾਡੇ ਕੋਲੇ ਪਿਆ। ਹੁਣ ਜਿਹੜੇ ਬਣਾ ਰਹੇ ਆ ਵੱਡੇ ਪੱਧਰ ਦੇ ਉੱਪਰ, ਉਹਨਾਂ ਨੂੰ ਹੈਗਾ ਕਿ ਇਹਦੀ ਫੈਟ ਅਸੀਂ ਵਧਾ ਕੇ ਦਿਖਾ ਦਈਏ ਤਾਂ ਸਾਨੂੰ ਪੈਸੇ ਚਾਰ ਹੋਰ ਬਣ ਜਾਣਗੇ, ਤਾਂ ਉਹਦੇ ਕਰਕੇ ਉਹ ਇਹਨਾਂ ਸਾਰੇ ਕੈਮੀਕਲਸ ਨੂੰ ਪਾਉਂਦੇ ਆ। ਪਰ ਹੁਣ ਜਦੋਂ ਉਹਨਾਂ ਨੇ ਇਹ ਕੈਮੀਕਲ ਪਾਏ ਆ ਤਾਂ ਇਹਦੇ ਨਾਲ ਦੁੱਧ ਦਾ ਸਵਾਦ ਬਦਲ ਜਾਣਾ। ਹੁਣ ਉਸ ਸਵਾਦ ਨੂੰ ਵਾਪਸ ਠੀਕ ਕਰਨ ਦੇ ਲਈ ਉਹਦੇ 'ਚ ਹੋਰ ਕੈਮੀਕਲਸ ਪਾਏ ਜਾਂਦੇ, ਜਿਹਨੂੰ ਦੂਹਰੀ ਮਾਰ ਕਹਿੰਦੇ ਆ, ਇੰਗਲਿਸ਼ 'ਚ ਇਹਨੂੰ ਡਬਲ ਵੈਮੀ ਕਹਿੰਦੇ ਆ, ਦੂਹਰੀ ਮਾਰ ਹੋ ਜਾਣੀ। ਇੱਕ ਤਾਂ ਤੁਸੀਂ ਪਹਿਲਾਂ ਕੈਮੀਕਲਸ ਪਾਤੇ ਤਾਂ ਕਿ ਲੋਕਾਂ ਨੂੰ ਬੇਵਕੂਫ ਬਣਾਓ ਕਿ ਫੈਟ ਵਧੀ ਆ, ਉਹ ਤੋਂ ਬਾਅਦ ਫਿਰ ਜਦੋਂ ਦੁੱਧ ਦਾ ਸਵਾਦ ਖਰਾਬ ਹੋ ਗਿਆ ਫਿਰ ਹੋਰ ਕੈਮੀਕਲਸ ਪਾਉਂਦੇ। ਇਸੇ ਕਰਕੇ ਹੁਣ ਬਹੁਤ ਸਾਰੇ ਡਾਕਟਰ ਆ ਜਿਹੜੇ ਤੁਹਾਨੂੰ ਸਲਾਹ ਦੇ ਦੇਣਗੇ, ਜੇ ਤੁਹਾਨੂੰ ਮਤਲਬ ਉਹ ਜਾਣਦੇ ਆ ਚੰਗੀ ਤਰ੍ਹਾਂ ਜਾਂ ਹੋਰ, ਤਾਂ ਉਹ ਕਹਿ ਦੇਣਗੇ ਕਿ ਦੁੱਧ ਨੂੰ ਬਿਲਕੁਲ ਬੰਦ ਕਰ ਦਿਓ, ਦੁੱਧ ਦੀਆਂ ਪ੍ਰੋਡਕਟਸ ਖਾਣੀਆਂ ਬਿਲਕੁਲ ਬੰਦ ਕਰ ਦਿਓ। ਤੇ ਜਦੋਂ ਪਿਛਲੇ ਸਾਲ ਦੀ ਗੱਲ ਆ 2023 ਦੀ, ਤਾਂ ਯੂਪੀ ਦੇ ਵਿੱਚ ਦੀਵਾਲੀ ਦੇ ਟਾਈਮ ਦੇ ਉੱਪਰ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ ਮਠਿਆਈਆਂ ਖਾਣ ਦੇ ਨਾਲ, ਕਿਉਂਕਿ ਦੁੱਧ ਨਾਲ ਬਣੀਆਂ ਹੋਈਆਂ ਪ੍ਰੋਡਕਟਸ ਦੇ ਨਾਲ। ਇੰਨੀਆਂ ਮੌਤਾਂ ਤੋਂ ਬਾਅਦ ਜਦੋਂ ਉੱਥੋਂ ਸੈਂਪਲ ਲਏ ਗਏ, ਕਿਉਂਕਿ ਵੈਸੇ ਤਾਂ ਅਧਿਕਾਰੀ ਬੈਠੇ ਹੀ ਰਹਿੰਦੇ ਆਪਦੇ ਏਸੀ ਕਮਰਿਆਂ 'ਚ, ਕੰਮ ਕਰਦੇ ਨਹੀਂ, ਤਾਂ ਕਿਉਂਕਿ ਰੌਲਾ ਬਹੁਤ ਪਿਆ, ਤਾਂ ਯੂਪੀ 'ਚ ਜਦੋਂ ਸੈਂਪਲ ਲਏ, ਉਹ ਵੀ ਕਿਸੇ ਇੱਕ ਏਰੀਏ ਦੇ ਵਿੱਚੋਂ, ਤਾਂ 16,000 ਤੋਂ ਜ਼ਿਆਦਾ ਸੈਂਪਲਸ ਫੇਲ ਹੋਏ ਸੀ ਉਦੋਂ। ਮਤਲਬ ਉਹ ਸੀਗੇ ਕਿ ਬਿਲਕੁਲ ਉਹ ਖਾਣ ਵਾਲੇ ਹੈ ਹੀ ਨਹੀਂਗੇ, ਨਿਰਾ ਜ਼ਹਿਰ ਸੀ ਉਹ। ਬਾਕੀ ਵੈਸੇ ਵੀ ਜਿਵੇਂ ਨਾਰਮਲ ਘਰਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਤਿਉਹਾਰਾਂ ਦੇ ਨੇੜੇ ਤੇੜੇ ਤਾਂ ਮਠਿਆਈ ਨੂੰ ਲੈਣਾ ਖਰੀਦਣਾ ਉਹ ਤਾਂ ਬਿਲਕੁਲ ਹੀ, ਕਿਉਂਕਿ ਉਦੋਂ ਤਾਂ ਮਤਲਬ ਉਹਦੇ 'ਚ ਦੁੱਧ ਹੋਊਗਾ ਹੀ ਕਿੰਨਾ ਕੁ, ਤੇ ਉਹ ਕਿਉਂਕਿ ਤਾਂ ਫਿਰ ਸਭ ਕੁਝ ਹੀ ਸਾਰਾ ਦਾ ਸਾਰਾ ਹੀ ਕੈਮੀਕਲ ਆ। ਤਾਂ ਇਹ ਇਸ ਕਰਕੇ ਨਹੀਂ ਹੈਗਾ, ਮੈਂ ਇਸ ਕਰਕੇ ਨਹੀਂ ਤੁਹਾਨੂੰ ਕਹਿ ਰਿਹਾ ਕਿ ਮੈਂ ਕੋਈ ਇੱਕਦਮ ਤੁਹਾਨੂੰ ਡਰਾ ਦੇਵਾਂ ਆ ਕੇ ਤੁਸੀਂ ਕਹੋਗੇ ਕਿ ਯਾਰ ਚੰਗੇ ਭਲੇ ਬੈਠੇ ਸੀ, ਇਹ ਤਾਂ ਵੀਡੀਓ ਪੁੱਠਾ ਜਿਹਾ ਦੇਖ ਲਿਆ ਐਵੇਂ ਦਿਮਾਗ ਨਹੀਂ। ਪਰ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਕੁਝ ਹੱਦ ਤੱਕ ਆਪਾਂ ਉਹਨੂੰ ਚੀਜ਼ ਨੂੰ ਚੇਂਜ ਕਰ ਸਕਦੇ ਹਾਂ। ਜਿਵੇਂ ਆਪਾਂ ਪਲਾਸਟਿਕ ਦੀਆਂ ਬੋਤਲਾਂ, ਪਲਾਸਟਿਕ ਦੇ ਭਾਂਡਿਆਂ ਦੀ ਗੱਲ ਕੀਤੀ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਗੱਲ ਕੀਤੀ ਆ। ਕਈ ਚੀਜ਼ਾਂ ਜਿਹੜੀਆਂ ਆਪਾਂ ਘਰੇ ਹੀ ਆਪਣੇ ਬਣਾ ਸਕਦੇ ਹਾਂ, ਜਾਂ ਆਪਣੇ ਜਿਨ੍ਹਾਂ ਨੇ ਡੰਗਰ ਰੱਖੇ ਹੋਏ ਆ ਜਾਂ ਹੋਰ, ਉਹ ਦੁੱਧ ਤੋਂ ਆਪਣੀਆਂ ਚੀਜ਼ਾਂ ਬਣਾ ਸਕਦੇ ਆ ਕਿਸੇ ਵੀ ਤਰ੍ਹਾਂ ਦੇ ਨਾਲ। ਮਤਲਬ ਉਹੀ ਜਿਵੇਂ ਪਹਿਲਾਂ ਮੈਂ ਕਿਹਾ, ਕਿ ਜੇ ਆਪਾਂ ਪੂਰਾ ਦਾ ਪੂਰਾ ਹੁਣ ਉਹਨੂੰ ਸਹੀ ਨਹੀਂ ਕਰ ਸਕਦੇ, ਤਾਂ ਜੇ 10%, 20% ਕੁਛ ਹੱਦ ਤੱਕ ਵੀ ਇਹਨਾਂ ਚੀਜ਼ਾਂ ਨੂੰ ਆਪਾਂ ਠੀਕ ਕਰ ਲਈਏ ਤਾਂ ਵੀ ਬਹੁਤ ਜ਼ਿਆਦਾ ਆਪਣੇ ਲਈ ਫਾਇਦਾ ਰਹੂਗਾ। ਤੇ ਅੱਗੇ ਆਉਣ ਵਾਲੇ ਜਿਹੜੀ ਅਗਲੀਆਂ ਜਨਰੇਸ਼ਨਾਂ ਨੇ, ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਨੇ ਅੱਗੇ ਸਭ ਕੁਝ ਖਾਣਾ ਵਾ, ਕੁਛ ਨਾ ਕੁਛ ਤਰੀਕਾ ਹੋ ਸਕਦਾ ਘਰੇ ਹੀ ਕੋਈ ਚੀਜ਼ਾਂ ਉਗਾ ਕੇ ਆਪਣੀਆਂ, ਚਾਹੇ ਥੋੜ੍ਹੀਆਂ ਬਹੁਤ ਦਾਲਾਂ ਹੀ, ਥੋੜ੍ਹੀਆਂ ਬਹੁਤ ਸਬਜ਼ੀਆਂ ਆਪਣੀਆਂ ਘਰ ਦੀਆਂ, ਸਿਰਫ ਉਹ ਚੀਜ਼ਾਂ ਖਾਧੀਆਂ ਜਾਣ। ਕਿਉਂਕਿ ਜਿਹੜੇ ਆਪਣੇ ਵੀ ਹੁਣ ਮਤਲਬ ਇਸ਼ੂਜ਼ ਹੋ ਗਏ, ਮੁੱਦੇ ਹੋ ਗਏ, ਉਹ ਹੋਰ ਪਾਸੇ ਹੋ ਗਏ ਮੁੱਦੇ। ਆਪਾਂ ਜੇ ਚੈਨਲਾਂ ਦੇ ਉੱਪਰ ਦੇਖੀਏ ਤਾਂ ਮੁੱਦੇ ਹੋਰ ਗੱਲਾਂ ਬਣੀਆਂ ਪਈਆਂ, ਬੜੇ ਵੱਡੇ ਵੱਡੇ ਮੁੱਦਿਆਂ ਦੀਆਂ ਆਪਾਂ ਗੱਲਾਂ ਕਰਨ ਲੱਗ ਜਾਂਦੇ ਹਾਂ। ਪਰ ਆਹ ਜਿਹੜੀ ਇੱਕ ਇਨਸਾਨ ਦੀ ਬੇਸਿਕ ਨੀਡ ਆ, ਵੀ ਗੱਲ ਉਹੀ ਆ ਕਿ ਖਾਣੀਆਂ ਜ਼ਹਿਰਾਂ ਤੇ ਗੱਲਾਂ ਆਪਾਂ ਬਹੁਤ ਉੱਪਰਲੀਆਂ ਕਈ ਵਾਰੀ ਲੱਗ ਜਾਣ, ਕਿ ਪਹਿਲਾਂ ਆਪਾਂ ਉਹ ਚੀਜ਼ ਨੂੰ ਠੀਕ ਕਰੀਏ ਜਿਹੜੀ ਸਭ ਤੋਂ ਮੇਨ ਮੁੱਦਾ ਵਾ, ਜਿਹੜਾ ਆਪਣੇ ਅੰਦਰ ਰੋਜ਼ ਸਵੇਰ ਤੋਂ ਸ਼ਾਮ ਤੱਕ ਜ਼ਹਿਰ ਜਾ ਰਿਹਾ ਵਾ। ਤਾਂ ਇਹ ਸੀਗਾ ਜੀ ਮੇਰਾ ਅੱਜ ਦਾ ਇੱਕ ਵੀਡੀਓ। ਮੈਨੂੰ ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਸ਼ਾਇਦ ਕੁਝ ਹੱਦ ਤੱਕ ਮੇਰੇ ਦੋਸਤ ਥੋੜ੍ਹਾ ਬਹੁਤ ਇਹਨੂੰ ਆਪਾਂ ਅੱਗੇ ਆਉਣ ਵਾਲੀਆਂ ਜਨਰੇਸ਼ਨ ਲਈ, ਤੁਹਾਡੇ ਆਪਣੇ ਬੱਚਿਆਂ ਦੇ ਲਈ ਕੁਛ ਨਾ ਕੁਛ ਹੱਦ ਤੱਕ ਤੁਸੀਂ ਕੋਈ ਨਿੱਜੀ ਤੌਰ ਤੇ ਉਪਰਾਲੇ ਜ਼ਰੂਰ ਕਰੋਗੇ। ਤਾਂ ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਨਾਲ।